ਆਹ ਟਰੈਕਟਰ ਤੇ ਟਰਾਲੀਆਂ ਦੀਆਂ ਤਸਵੀਰਾਂ ਉਸ ਦਿਨ ਦੀਆਂ ਜਿਸ ਦਿਨ ਪੁਲਿਸ ਨੇ ਕਿਸਾਨਾਂ ਤੇ ਧਾਵਾ ਬੋਲਿਆ ਤੇ ਉਹਨਾਂ ਦੇ ਟਰੈਕਟਰ ਟਰਾਲੀਆਂ ਪਾ ਪਾ ਕੇ ਲੈ ਕੇ ਗਏ। ਪਰ ਤਸਵੀਰ ਗੌਰ ਨਾਲ ਦੇਖਿਓ, ਹਨੇਰੇ ਦੀ ਹੈ, ਸਾਡੇ ਤੋਂ ਲਾਈਟ ਨਹੀਂ ਜਗਾ ਸਕੇ ਕਿਉਂਕਿ ਪੁਲਿਸ ਬਹੁਤ ਸੀ ਆਸੇ-ਪਾਸੇ। ਪਰ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰ ਮੂੰਹ ਬੰਨੇ ਲੋਕਾਂ ਦੀ ਹੈ, ਜਿਹੜੇ ਟਰਾਲੀਆਂ ਟਰੈਕਟਰ ਲੈ ਕੇ ਜਾ ਰਹੇ ਆ, ਉਹਨਾਂ ਨੇ ਮੂੰਹ ਉੱਪਰ ਰੁਮਾਲ ਬੰਨੇ ਹੋਏ ਆ। ਤਾਂ ਹੁਣ ਇੱਥੋਂ ਇੱਕ ਗੱਲ ਕਲੀਅਰ ਹੁੰਦੀ ਹੈ ਕਿ ਜਿਸ ਤਰੀਕੇ ਦਾ ਕੱਲ੍ਹ ਦਾ ਰੌਲਾ ਪਿਆ ਕਿ ਸਮਾਨ ਜਿਹੜਾ ਉਹ ਵਿਧਾਇਕ ਦੇ ਨਜ਼ਦੀਕੀਆਂ ਦੇ ਘਰਾਂ ਚੋਂ ਮਿਲ ਰਿਹਾ, ਤਾਂ ਜਦੋਂ ਅਸੀਂ ਇਹ ਤਸਵੀਰ ਦੇਖੀ ਤਾਂ ਸਾਨੂੰ ਵੀ ਉਦੋਂ ਸ਼ੱਕ ਹੋਇਆ ਸੀ ਕਿ ਜਿਹੜੇ ਇਹ ਵਿਅਕਤੀ ਟਰੈਕਟਰ ਟਰਾਲੀਆਂ ਚਲਾ ਰਹੇ ਹੈ, ਇਹ ਕੋਈ ਆਮ ਲੋਕ ਤਾਂ ਨਹੀਂ ਹੈ, ਇਹ ਲੋਕ ਹੈ ਪੁਲਿਸ ਦੇ ਟਾਊਟ ਹੋ ਸਕਦੇ ਹੈ ਜਾਂ ਆਮ ਆਦਮੀ ਪਾਰਟੀ ਦੇ ਬੰਦੇ ਹੋ ਸਕਦੇ ਹੈ, ਕਿਉਂਕਿ ਹਰ ਬੰਦੇ ਪੰਜਾਬ ਦੇ ਨੂੰ ਉਸ ਦਿਨ ਦਰਦ ਸੀ, ਖਾਸ ਕਰਕੇ ਜਿਹਨੂੰ ਟਰੈਕਟਰ ਚਲਾਉਣਾ ਆਉਂਦਾ। ਜੇ ਸਰਕਾਰ ਕਹੇ ਕਿ ਅਸੀਂ ਵਪਾਰੀਆਂ ਲਈ ਖੋਲ੍ਹਿਆ, ਵਪਾਰੀਆਂ ਨੂੰ ਤਾਂ ਟਰੈਕਟਰ ਚਲਾਉਣਾ ਨਹੀਂ ਆਉਂਦਾ ਸੀ, ਟਰੈਕਟਰ ਤਾਂ ਚਲਾਉਣਾ ਆਉਂਦਾ ਸੀ ਪਿੰਡਾਂ ਵਾਲੇ ਲੋਕਾਂ ਨੂੰ। ਤਾਂ ਇਹ ਪਿੰਡਾਂ 'ਚੋਂ ਲੋਕ ਲੈ ਕੇ ਆਂਦੇ ਗਏ ਆ ਆਮ ਆਦਮੀ ਪਾਰਟੀ ਦੇ, ਜਿਨ੍ਹਾਂ ਦੇ ਮੂੰਹ ਬੰਨੇ ਗਏ। ਮੂੰਹ ਬੰਨ ਕੇ ਇਹਨਾਂ ਨੂੰ ਕਿਹਾ ਗਿਆ ਕਿ ਜਿੱਥੋਂ ਜਿਹੜਾ ਸਮਾਨ ਲੈ ਕੇ ਜਾਂਦਾ ਹੈ ਇੱਥੋਂ ਲੈ ਜਾਓ। ਜੇਕਰ ਪੁਲਿਸ ਸੱਚੀ ਇਮਾਨਦਾਰ ਹੁੰਦੀ, ਸਿਰਫ ਧਰਨਾ ਹੀ ਚੁਕਾਉਣਾ ਹੁੰਦਾ, ਸਿਰਫ ਧਰਨਾ ਚੁਕਾ ਕੇ ਰਾਹ ਹੀ ਖੋਲ੍ਹਣਾ ਹੁੰਦਾ, ਤਾਂ ਜਿਹੜਾ ਸਾਈਡਾਂ ਦੇ ਉੱਪਰ ਗਰਾਊਂਡ ਬਣੇ ਹੋਏ ਆ, ਜਿਵੇਂ ਇੱਕ ਰੇਲਵੇ ਦਾ ਗਰਾਊਂਡ ਹੈ ਜਿਹਦੇ 'ਚ 40-50 ਟਰਾਲੀਆਂ ਖੜੀਆਂ, ਉਸ ਗਰਾਊਂਡ ਦੇ ਵਿੱਚ ਘੱਟੋ ਘੱਟ 300 ਤੋਂ 400 ਟਰਾਲੀ ਆ ਸਕਦੀ ਸੀ। ਬਾਕੀ ਸੜਕਾਂ ਦੇ ਸਾਈਡ ਦੇ ਉੱਤੇ ਬਹੁਤ ਜਗ੍ਹਾ ਪਈ ਹੈ ਜਿੱਥੇ ਉਹ ਸਮਾਨ ਰੱਖਿਆ ਜਾ ਸਕਦਾ ਸੀ। ਪਰ ਨਹੀਂ, ਉਸ ਰਾਤ ਲੁੱਟ ਮੱਚੀ ਸੀ। ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਕਹਿੰਦੇ ਜਦੋਂ ਹਮਲਾਵਰ ਹਮਲਾ ਕਰਦੇ ਸੀ, ਕੋਈ ਅਹਿਮਦ ਸ਼ਾਹ ਅਬਦਾਲੀ ਵਰਗੇ ਜਾਂ ਕਈ ਹੋਰ, ਉਹ ਕਹਿੰਦੇ ਹੁੰਦੇ ਸੀ ਕਿ ਲੁੱਟ ਦਾ ਮਾਲ ਤੁਹਾਡਾ। ਤਾਂ ਉਸੇ ਤਰੀਕੇ ਦੇ ਨਾਲ ਪੁਲਿਸ ਨੇ ਇਹ ਕੀਤਾ ਕਿ ਜਿਹੜਾ ਲੁੱਟ ਦਾ ਮਾਲ ਹੈ ਉਹ ਵੰਡ ਦਿੱਤਾ ਹੈ ਆਮ ਆਦਮੀ ਪਾਰਟੀ ਦੇ ਵਰਕਰਾਂ ਜਾਂ ਆਪਣੇ ਟਾਊਟਾਂ ਦੇ ਵਿੱਚ ਜਿਹੜੇ ਉੱਥੇ ਘੁੰਮ ਰਹੇ ਸੀ। ਕਿਸੇ ਦੇ ਹੁਣ ਵੀਡੀਓ ਆ ਰਹੀਆਂ, ਕੱਲ ਸਾਨੂੰ ਕਿਸਾਨ ਮਿਲੇ ਆ, ਤਿੰਨ ਟਰਾਲੀਆਂ ਉਹ ਕਹਿੰਦੇ ਗੁਰਲਾਲ ਘਨੌਰ ਦੇ ਰਿਸ਼ਤੇਦਾਰ ਦੇ ਕੋਲੋਂ ਮਿਲੀਆਂ, ਤੇ ਉਹ ਰਿਸ਼ਤੇਦਾਰ ਵੀ ਕਹਿੰਦੇ ਜੇ ਗੁਰਲਾਲ ਘਨੌਰ ਮੁੱਕਰ ਰਹੇ ਆ ਤਾਂ ਰਿਸ਼ਤੇਦਾਰ ਕਹਿੰਦੇ ਜਦੋਂ ਗੱਲ ਕਰਦਾ ਉਹ ਕਹਿੰਦਾ ਡੀਐਸਪੀ ਨਾਲ ਗੱਲ ਕਰੋ। ਇੱਕ ਵਰਕਸ਼ਾਪ ਵਾਲੇ ਦੀ ਇੰਨੀ ਔਕਾਤ ਨਹੀਂ ਹੁੰਦੀ ਕਿ ਉਹ ਗੱਲ ਕਵੇ ਕਿ ਡੀਐਸਪੀ ਨਾਲ ਗੱਲ ਕਰੋ। ਫਿਰ ਕੁਝ ਹੋਰ ਨੌਜਵਾਨ ਹੁਣ ਸਾਹਮਣੇ ਆਏ ਜਿਨ੍ਹਾਂ ਨੇ ਕਿਹਾ ਕਿ ਏਸੀ, ਐਲਈਡੀਆਂ, ਟਰਾਲੀਆਂ, ਟਰਾਲੇ, ਟਰੈਕਟਰ ਇਹ ਆਮ ਆਦਮੀ ਪਾਰਟੀ ਦੇ ਸਰਪੰਚਾਂ ਦੇ, ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਘਰੇ ਖੜੇ ਆ। ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੀ ਪੁਲਿਸ ਨੂੰ, ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੀ ਪਾਰਟੀ ਨੂੰ ਕਿ ਇੱਕ ਪਾਸੇ ਤਾਂ ਤੁਸੀਂ ਡਾਂਗਾਂ ਚਲਾਈਆਂ, ਇੱਕ ਪਾਸੇ ਤਾਂ ਤੁਸੀਂ ਮੀਟਿੰਗ ਤੇ ਸੱਦ ਕੇ ਕਿਸਾਨ ਆਗੂ ਗ੍ਰਿਫਤਾਰ ਕਰਵਾ ਲਏ, ਤੇ ਦੂਜੇ ਪਾਸੇ ਤੁਸੀਂ ਉਹਨਾਂ ਨੂੰ ਲੁੱਟ ਰਹੇ ਹੋ। ਇੱਕ ਕਿਸਾਨ ਲਈ ਇੱਕ ਟਰੈਕਟਰ ਤੇ ਇੱਕ ਟਰਾਲੀ ਉਹਦੀ ਬਹੁਤ ਵੱਡੀ ਕੀਮਤ ਹੁੰਦੀ ਹੈ। ਉਹਦੇ ਨੂੰ ਲੈਣ ਲਈ ਉਹਨੂੰ ਕਰਜ਼ਾ ਵੀ ਚੱਕਣਾ ਪੈਂਦਾ, ਉਹਨੂੰ ਆਪਦੀ ਜਿਹੜੀ ਹੈ ਉਹ ਜਿਹੜੇ ਕਿ ਮੂੰਹ ਵੀ ਘੁੱਟ ਕੇ ਰੱਖਣਾ ਪੈਂਦਾ ਕਿ ਘੱਟ ਤੋਂ ਘੱਟ ਖਰਚਾ, ਹੱਥ ਵੀ ਘੁੱਟ ਕੇ ਰੱਖਣਾ ਪੈਂਦਾ ਘੱਟ ਤੋਂ ਘੱਟ ਖਰਚਾ ਹੋਵੇ ਤੇ ਮੈਂ ਟਰੈਕਟਰ ਟਰਾਲੀ ਲੈ ਕੇ ਆਪਣਾ ਸੰਦ ਬਣਾ ਲਵਾਂ। ਪਰ ਜਿਸ ਤਰੀਕੇ ਦੀ ਲੁੱਟ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਪੁਲਿਸ ਨੇ ਕਰਵਾਈ ਹੈ, ਉੱਥੋਂ ਇਹ ਸਾਫ਼ ਜ਼ਾਹਰ ਹੁੰਦਾ ਹੈ ਕਿ ਪੁਲਿਸ ਕਿਸਾਨਾਂ ਨੂੰ ਸਿਰਫ ਸੜਕ ਤੋਂ ਹੀ ਪਾਸੇ ਨਹੀਂ ਕਰਨਾ ਚਾਹੁੰਦੀ ਸੀ, ਸਗੋਂ ਅਜਿਹਾ ਸਬਕ ਸਿਖਾਉਣਾ ਚਾਹੁੰਦੀ ਸੀ ਕਿ ਅਸੀਂ ਹੁਣ ਤੁਹਾਡਾ ਸਮਾਨ ਵੀ ਨਹੀਂ ਮੋੜਨਾ। ਜਾਂ ਹੁਣ ਜਿਹੜੇ ਮਨਦੀਪ ਸਿੰਘ ਸਿੱਧੂ ਜਿਹੜੇ DIG ਆ, ਉਹ ਗੱਲ ਕਹਿ ਰਹੇ ਕਿ ਆਪਣੀ ਆਪਣੀ ਪਛਾਣ ਦੱਸ ਕੇ ਸਮਾਨ ਲੈ ਜਾਓ। ਏਸੀ ਦੀ ਕਿਹੜਾ ਪਹਿਚਾਣ ਪੱਤਰ ਹੈ, LED ਦਾ ਕਿਹੜਾ ਪਹਿਚਾਣ ਪੱਤਰ ਹੈ, ਜਿਹੜੇ ਉੱਥੇ ਗੱਦੇ ਆ ਉਹਨਾਂ ਦਾ ਕਿਹੜਾ ਪਹਿਚਾਣ ਪੱਤਰ ਹੈ, ਕੀ ਪਹਿਚਾਣ ਪੱਤਰ ਹੈ? ਸੋ ਇਸ ਚੀਜ਼ ਦੇ ਉੱਤੇ ਗੌਰ ਕਿਉਂ ਨਹੀਂ ਹੋ ਰਹੀ, ਇਸ ਚੀਜ਼ ਦੇ ਉੱਤੇ ਕੰਮ ਕਿਉਂ ਨਹੀਂ ਹੋ ਰਿਹਾ? ਇਹ ਸਾਰਾ ਕੁਝ ਵਾਪਰਿਆ ਪੁਲਿਸ ਦੇ ਨੱਕ ਹੇਠ, SSP Nanak Singh ਦੇ ਨੱਕ ਹੇਠ, DIG Mandeep Sidhu ਦੇ ਨੱਕ ਹੇਠ, ਹਰਮਨਵੀਰ ਗਿੱਲ DIG ਦੇ ਨੱਕ ਹੇਠ, ਜਿਨ੍ਹਾਂ ਨੇ ਕਿਸਾਨਾਂ ਨੂੰ ਕੁੱਟਿਆ ਹੀ ਨਹੀਂ ਲੁੱਟਿਆ ਵੀ ਹੈ। ਉਸ ਰਾਤ ਜਿੱਥੇ ਇੱਕ ਬਜ਼ੁਰਗਾਂ ਨੂੰ ਸਿਰਫ ਆਪਣੇ ਕੱਪੜੇ ਤੇ ਦਵਾਈਆਂ ਚੱਕਣ ਦਾ ਵੀ ਸਮਾਂ ਨਹੀਂ ਦਿੱਤਾ ਗਿਆ, ਉਹ ਉੱਥੋਂ ਨਿਕਲੇ ਤੇ ਬਾਕੀ ਉਹਨਾਂ ਦਾ ਸਮਾਨ ਖਦੇੜ ਦਿੱਤਾ ਗਿਆ। ਕਿ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਨਾਲ ਕਬਾੜੀਏ ਉੱਥੋਂ ਸਮਾਨ ਲੈ ਕੇ ਜਾ ਰਹੇ ਹੈ। ਇਹ ਸਾਰਾ ਸਮਾਨ ਪੁਲਿਸ ਦੀ ਮਿਲੀ ਭੁਗਤ ਨਾਲ ਵੇਚਿਆ ਗਿਆ। ਸਮਾਂ ਵੀ ਦਿੱਤਾ ਜਾ ਸਕਦਾ, ਚਲੋ ਸਮਾਂ ਵੀ ਨਹੀਂ ਕਿ ਇਸ ਹੋਈ ਮਸਲੇ ਦੇ ਵਿੱਚ ਪੁਲਿਸ ਨੇ ਅਟੈਕ ਹੀ ਕਰਨਾ, ਪਰ ਟਰਾਲੀ ਸੜਕ ਤੋਂ ਲਾਹ ਕੇ ਸਾਈਡ ਤੇ ਖੜੀ ਕਰਨੀ ਸੌਖੀ ਸੀ। ਪਰ ਜਿਸ ਤਰੀਕੇ ਨਾਲ ਅਸੀਂ ਦੇਖਿਆ, ਅਸੀਂ ਉੱਥੇ ਘੰਟੇ ਤੋਂ ਕਰੀਬ ਰਹੇ ਹਾਂ, ਘੰਟੇ ਦੇ ਵਿੱਚ ਵਿੱਚ 3 ਤੋਂ 4 ਟਰੈਕਟਰ ਸੀ। ਉਹ ਟਰੈਕਟਰ ਵੀ ਕਹਿ ਰਿਹਾ ਕਿ ਮਾਈਨਿੰਗ ਵਾਲਿਆਂ ਦੇ ਸੀ, ਜਿਹੜੀ ਮਾਈਨਿੰਗ ਚੱਲਦੀ ਹੈ ਉਹ ਲੋਕਾਂ ਦਾ ਇਲਜ਼ਾਮ ਹੈ ਗੁਰਲਾਲ ਘਨੌਰ ਦੇ ਕਹਿਣ ਦੇ ਉੱਤੇ ਉਹ ਮਾਈਨਿੰਗ ਵਾਲਿਆਂ ਦੇ ਟਰੈਕਟਰ ਸੀ। ਉਹ ਸਾਈਡਾਂ ਦੇ ਉੱਪਰ ਜਿਹੜੇ ਟਰਾਲੀਆਂ ਟਰੈਕਟਰਾਂ ਨੂੰ 3-3 4-4 5-5 ਕਿਲੋਮੀਟਰ ਕਿਸੇ ਪਿੰਡਾਂ ਦੇ ਵਿੱਚ ਛੱਡ ਕੇ ਆਉਂਦੇ ਸੀ ਤੇ ਉਸ ਤੋਂ ਬਾਅਦ ਫੇਰ ਆ ਜਾਂਦੇ ਸੀ ਤੇ ਮੂੰਹ ਉਹਨਾਂ ਦੇ ਬੰਨੇ ਹੋਏ ਸੀ। ਮੂੰਹ ਕੌਣ ਬੰਨਦਾ ਹੁੰਦਾ? ਜਿਹੜਾ ਚੋਰ ਹੁੰਦਾ। ਅਕਸਰ ਹੀ ਪੁਲਿਸ ਲੋਕਾਂ ਨੂੰ ਇਹ ਕਹਿੰਦੀ ਹੁੰਦੀ ਹੈ ਕਿ ਮੂੰਹ ਬੰਨ ਕੇ ਡਰਾਈਵਿੰਗ ਨਾ ਕਰੋ, ਜੋ ਮੋਟਰਸਾਈਕਲ ਤੇ ਜਾਂਦੇ ਹੋ ਅਸੀਂ ਮੂੰਹ ਖੁਲਾਵਾਂਗੇ ਕਿ ਤੁਸੀਂ ਕੋਈ ਗਲਤ ਅਨਸਰ ਤਾਂ ਨਹੀਂ। ਪਰ ਉੱਥੇ ਪੁਲਿਸ ਨੇ ਮੂੰਹ ਬਣਾਏ ਸੀ, ਕਿਉਂਕਿ ਮੂੰਹ ਬੰਨਣਾ ਤਾਂ ਪੈਂਦਾ ਸੀ ਕਿ ਪਹਿਚਾਣ ਨਾ ਆ ਜਾਵੇ, ਕੱਲ ਨੂੰ ਇਹ ਨਾ ਕਲੀਅਰ ਹੋ ਜਾਵੇ ਕਿ ਆਮ ਆਦਮੀ ਪਾਰਟੀ ਦਾ ਬਲਾਕ ਆਗੂ ਹੈ, ਇਹ ਆਮ ਆਦਮੀ ਪਾਰਟੀ ਦਾ ਪੰਚ ਹੈ, ਇਹ ਆਮ ਆਦਮੀ ਪਾਰਟੀ ਦਾ ਸਰਪੰਚ ਹੈ। ਸੋ ਇਹ ਚੀਜ਼ਾਂ ਦੇ ਉੱਤੇ ਉੱਥੇ ਜੋ ਕੁਝ ਵਾਪਰਿਆ ਉਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਜਿਹੜੀਆਂ ਟਰਾਲੀਆਂ ਟਰੈਕਟਰ ਮਿਲ ਰਹੇ ਆ, ਲੋਕ ਕਹਿੰਦੇ ਕਿ ਝੂਠ ਨਹੀਂ ਹੈ, ਉਹ ਸੱਚਮੁੱਚ ਹੀ ਵਿਧਾਇਕਾਂ ਦੇ ਰਿਸ਼ਤੇਦਾਰਾਂ ਜਾਂ ਕਰੀਬੀਆਂ ਦੇ ਘਰੋਂ ਮਿਲ ਰਹੇ ਆ। ਗੁਰਲਾਲ ਘਨੌਰ ਜੀ ਇਹ ਕਹਿੰਦੇ ਕਿ ਮੇਰਾ ਉਹ 'ਚ ਕੋਈ ਹੱਥ ਨਹੀਂ। ਫਿਰ ਘਨੌਰ ਸਾਹਿਬ ਤੁਹਾਡਾ ਹਲਕਾ ਹੈ, ਤੁਹਾਡਾ ਏਰੀਆ ਹੈ, ਤੁਸੀਂ ਆਉਂਦੇ ਬਾਹਰ, ਤੁਸੀਂ ਇਹ ਕਹਿੰਦੇ ਕਿ ਠੀਕ ਹੈ ਅਸੀਂ ਕਿਸਾਨਾਂ ਦਾ ਧਰਨਾ ਜ਼ਰੂਰ ਚੁਕਾਉਣਾ, ਪਰ ਮੈਂ ਆਹ ਜਗ੍ਹਾ ਦਿੰਨਾ, ਇੱਥੇ ਦਵਾਉਣਾ ਤੁਹਾਨੂੰ 2 ਕਿੱਲੇ ਜ਼ਮੀਨ ਦਵਾਉਣਾ, ਕੋਈ ਗੱਲ ਨਹੀਂ। ਜਿੰਨਾ ਕਿਸਾਨਾਂ ਦਾ ਸਮਾਨ ਲੁੱਟਿਆ ਗਿਆ ਉਹਨਾਂ ਤਾਂ ਠੇਕਾ ਹੀ ਭਰ ਦਿੰਦੇ ਉਹ 2 ਲੱਖ ਰੁਪਇਆ ਠੇਕਾ, 2 ਕਿੱਲਿਆਂ ਦੇ ਵਿੱਚ ਉਹਨਾਂ ਦਾ ਸਾਰਾ ਸਮਾਨ ਰੱਖਿਆ ਜਾ ਸਕਦਾ ਸੀ, 4 ਕਿੱਲਿਆਂ 'ਚ ਰੱਖਿਆ ਜਾ ਸਕਦਾ ਸੀ, 5 ਕਿੱਲਿਆਂ 'ਚ ਰੱਖਿਆ ਜਾ ਸਕਦਾ ਸੀ, ਪਰ ਲੁੱਟ ਤਾਂ ਉਹਨਾਂ ਨੂੰ ਤੁਸੀਂ ਕਰੋੜਾਂ ਦੇ ਹਿਸਾਬ ਨਾਲ ਲਿਆ। ਸੋ ਉੱਥੇ ਗੁਰਲਾਲ ਘਨੌਰ ਜੀ ਆ ਕੇ ਕਰ ਦਿੰਦੇ, ਪਰ ਨਹੀਂ, ਟੌਪ ਦੇ ਟਰਾਲੇ 7 ਲੱਖ ਦੇ, 5 ਲੱਖ ਦੇ, ਤੁਸੀਂ ਬਿਲਗੇ ਦੇ ਬਣੇ ਟਰਾਲੇ ਜਿਹੜੇ ਮਾਝੇ ਦੇ ਵਿੱਚ ਗੰਨੇ ਲਈ ਵਰਤੇ ਜਾਂਦੇ ਆ, ਉਹ ਟਰਾਲੇ ਚੰਗੇ ਵਿਧਾਇਕਾਂ ਦੇ ਰਿਸ਼ਤੇਦਾਰਾਂ ਜਾਂ ਲਿਹਾਜ਼ੀਆਂ ਦੇ ਘਰੋਂ ਮਿਲੇ ਆ। ਚੰਗਾ ਸਮਾਨ ਪੁਲਿਸ ਤੇ ਵਿਧਾਇਕ ਚੱਕ ਕੇ ਲੈ ਗਏ ਆ। ਪੁਲਿਸ ਨੇ ਏਸੀ ਸਿਲੰਡਰ ਸਾਡੇ ਸਾਹਮਣੇ ਚੱਕੇ ਆ। ਸੋ ਇਹ ਲੱਗ ਰਿਹਾ ਸੀ ਕਿ ਉੱਥੇ ਕਿਸਾਨਾਂ ਨੂੰ ਜਿਹੜਾ ਉਹ ਕੁਚਲਣ ਵਾਲੇ ਪਾਸੇ ਨੂੰ ਜਿਹੜੀ ਪੁਲਿਸ ਚੱਲੀ ਹੋਈ ਸੀ, ਜਿਹੜੀ ਨਾਲ ਇਹ ਵੀ ਕਹਿ ਰਹੀ ਸੀ ਕੁਚਲਾਂਗੇ ਵੀ, ਤੁਹਾਨੂੰ ਲੁੱਟਾਂਗੇ ਵੀ, ਤੁਹਾਨੂੰ ਕੁੱਟਾਂਗੇ ਵੀ। ਹਰ ਇੱਕ ਗੱਲ ਜਿਹੜੀ ਹੈ ਪੰਜਾਬ ਸਰਕਾਰ ਨੇ ਉੱਥੇ ਕੀਤੀ ਹੈ। ਆਹ ਤਸਵੀਰਾਂ ਦੇ ਵਿੱਚ ਤਿੰਨ ਟਰੈਕਟਰ, ਕਿਉਂਕਿ ਜ਼ਿਆਦਾ ਸ਼ਾਟ ਅਸੀਂ ਨਹੀਂ ਲੈ ਸਕਦੇ ਸੀ, ਡਰ ਬਹੁਤ ਸੀ, ਪੁਲਿਸ ਆਸੇ-ਪਾਸੇ ਬਹੁਤ ਸੀ, ਅਸੀਂ ਇਕੱਲੇ ਸੀ। ਸੋ ਇਸ ਕਰਕੇ ਜਿੰਨਾ ਕਿ ਲਿਆ ਗਿਆ ਸੀ ਤਾਂ ਲਿਆ ਸੀ ਕਿ ਕੱਲ ਨੂੰ ਕਿਸੇ ਗੱਲ ਦੇ ਉੱਤੇ ਸਰਕਾਰ ਨਾ ਮੁੱਕਰ ਜਾਵੇ ਕਿ ਅਸੀਂ ਤਾਂ ਅਜਿਹਾ ਕੀਤਾ ਹੀ ਨਹੀਂ। ਜਿੱਥੇ ਲਾਲਜੀਤ ਸਿੰਘ ਭੁੱਲਰ ਇਹ ਕਹਿੰਦੇ ਆ ਕਿ ਮੈਂ ਸਾਰੇ ਅਹੁਦੇ ਛੱਡ ਕੇ ਆਉਣ ਨੂੰ ਤਿਆਰ ਹਾਂ, ਕੁਲਤਾਰ ਸਿੰਘ ਸੰਧਵਾਂ ਸਕ੍ਰਿਪਟ ਪੜ੍ਹ ਕੇ ਬੋਲ ਰਹੇ ਨੇ, ਜੇ ਕਹਿਣਾ ਹੋਵੇ ਬਾਕੀ ਮੰਤਰੀ ਸਕ੍ਰਿਪਟ ਪੜ੍ਹ ਕੇ ਜਿਹੜੀ ਦਿੱਲੀਓਂ ਆਈ ਜਿਹੜੀ ਮੈਡਮ ਆਤਸ਼ੀ ਨੇ ਬੋਲੀ ਆ, ਉਹ ਸਾਰੀ ਪੜ੍ਹ ਕੇ ਬੋਲ ਰਹੇ ਨੇ। ਕਿਸੇ ਇੱਕ ਨੇ ਵੀ ਇਹ ਨਹੀਂ ਕਿਹਾ ਕਿ ਕੋਈ ਵੀ ਕਿਸਾਨਾਂ ਦੇ ਸਮਾਨ ਨੂੰ ਹੱਥ ਨਾ ਲਾਇਓ। ਠੀਕ ਹੈ, ਉਹਨਾਂ ਨੇ ਰੋਡ ਰੋਕਿਆ ਸੀ, ਆਪਾਂ ਖਾਲੀ ਕਰਵਾ ਦਿੱਤਾ, ਪਰ ਉਹਨਾਂ ਦਾ ਸਾਰਾ ਬਣਦਾ ਸਮਾਨ ਉਹਨਾਂ ਨੂੰ ਮੋੜੋ। ਟਰਾਲੀਆਂ ਦੀਆਂ ਹੁੱਕਾਂ ਤਾਂ ਕੱਢ ਕੇ ਵੇਚ ਦਿੱਤੀਆਂ, 5-5, 6-6 ਹਜ਼ਾਰ ਦੀ ਹੁੱਕ ਹੈ ਚੰਗੇ ਟਰਾਲੇ ਦੀ, ਉਹ ਕੱਢ ਕੇ ਵੇਚ ਦਿੱਤੀਆਂ। ਇਹ ਕੁਝ ਵਰਤਾਇਆ ਤੇ ਵਪਾਰ ਤਰੱਕੀ ਕਰਨਾ ਜਾਂ ਨਾ ਕਰਨਾ ਪਤਾ ਨਹੀਂ, ਪਰ ਕਿਸਾਨਾਂ ਦੀ ਜਿਹੜੀ ਲੁੱਟ ਉੱਥੇ ਹੋਈ ਹੈ ਉਹ ਬੇਹਤਾਸ਼ਾ ਹੋਈ ਹੈ ਤੇ ਉਹਦੇ ਵਿੱਚ ਵੱਡਾ ਹੱਥ ਇਹ ਜਿਹੜੇ ਮੂੰਹ ਬੰਨੇ ਆ, ਇਹਦਾ ਮਤਲਬ ਕਿ ਉੱਥੋਂ ਦੇ ਰਾਜਨੀਤਿਕ ਲੀਡਰ ਤੇ ਖਾਸ ਕਰਕੇ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ।